ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਆਏ ਹੋਏ ਹਾਂ ਹਜ਼ੂਰ ਸਾਹਿਬ, ਤੇ ਹੁਣ ਰਾਤ ਦੇ ਵੱਜ ਗਏ ਨੇ ਤਕਰੀਬਨ 1:30 ਤੋਂ 2, ਤੇ ਆਪਾਂ ਚੱਲੇ ਸੀਗੇ ਗਾਗਰ ਦੀ ਸੇਵਾ ਲਈ। ਸੋ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਆਪਾਂ। ਆਏ ਤਾਂ ਅਸੀਂ ਕਾਫੀ ਦਿਨ ਦੇ ਆ, ਵਲੌਗ ਕੋਈ ਵੀ ਸ਼ੂਟ ਨਹੀਂ ਕੀਤਾ, ਬਟ ਪਿਛਲੇ ਵਲੌਗਾਂ 'ਚ ਗਾਗਰ ਵਾਲਾ ਜਿਹੜਾ ਵਲੌਗ ਆ ਉਹ ਰਹਿ ਗਿਆ ਸੀ। ਸੋ that's why ਹੁਣ ਅਸੀਂ ਚੱਲੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਆ ਜਾਓ ਫਿਰ ਮਿਲਦੇ ਆ ਕਾਫੀ ਦਿਨਾਂ ਬਾਅਦ ਇੱਕ ਨਵੇਂ ਵਲੌਗ ਦੇ ਨਾਲ। ਹਾਂਜੀ, this is my ਮਾਮਾ। ਮਾਮਾ ਹੀ ਲਾਉਣਗੇ ਤਾਲਾ। ਤੇ ਇਹ ਸਾਡੀ ਰਿਹਾਇਸ਼ ਆ ਜਿੱਥੇ ਅਸੀਂ ਰੁਕੇ ਹੋਏ ਆ। ਇਹ ਹੈਗੀ ਹੈ NRI Guru Gobind Singh ji ਸਰਾਂ ਬਣੀ ਹੋਈ ਆ। ਆਹ ਖਰਗੋਸ਼ ਅਸੀਂ ਬਾਹਰ ਪਾਲਤੂ ਰੱਖਿਆ ਹੋਇਆ। ਲਓ ਜੀ ਦੋਸਤੋ, ਤੇ ਆਪਾਂ ਪਹੁੰਚ ਗਏ ਸੀਗੇ ਗੇਟ ਨੰਬਰ 2 ਤੇ। ਇੱਥੋਂ ਆਪਾਂ ਜਾਣਾ ਗੇਟ ਨੰਬਰ 1 ਤੇ, ਜਿੱਥੇ ਮੇਨ ਸਾਰੀ ਸੰਗਤ ਇਕੱਠੀ ਹੋਊਗੀ ਤੇ ਗਾਗਰ ਦੀ ਸੇਵਾ ਲਈ ਸਾਰੇ ਜਾਣਗੇ। ਸੋ ਵੇਟ ਕਰਦੇ ਹਾਂ। ਵੈਸੇ ਤਾਂ 2 ਹੀ ਵੱਜੇ ਆ, ਪਰ ਇਹ ਵੀ ਕਿਤੇ ਚਲੇ ਵੀ ਨਾ ਗਏ ਹੁਣ, ਹਨਾ? ਪਰ ਨਹੀਂ ਆਏ, ਉਵੇਂ 2 ਹੀ ਵੱਜੇ ਆ। ਮੇਨ ਤਾਂ ਟਾਰਗੇਟ ਇਹਨਾਂ ਦਾ 3:30, 4 ਵਜੇ ਦਾ ਹੁੰਦਾ। ये है बाहर की ਬਿਊਟੀ, ਓ ਮਾਈ ਕਿਊਟੀ। ਨਹੀਂ, ਹਜੇ ਬੈਠੀ ਹੈ ਸੰਗਤ ਆਸੇ ਪਾਸੇ। ਚਲੋ, ये है market front of Gurdwara Sahib gate and ਇਹ ਆ ਗਿਆ 1 ਨੰਬਰ ਗੇਟ। ਸੋ ਜੇ ਸੰਗਤ ਇਕੱਠੀ ਹੋ ਰਹੀ ਆ।
ਉਹ ਬੈਠੀ ਸੰਗਤ।
ਉਹ ਸਾਹਮਣੇ ਸੰਗਤ ਅੰਦਰ ਬੈਠੀ ਹੋਈ ਆ। ਸੋ ਅੰਦਰੋਂ ਬਾਹਰ ਆਊਗੀ, ਅਸੀਂ ਬਾਹਰ ਹੀ ਵੇਟ ਕਰਦੇ ਹਾਂ। ਫਿਰ ਆਪ ਜੀ ਨੂੰ ਦਿਖਾਉਂਦੇ ਰਵਾਂਗੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੀ ਬਾਹਰ ਦੀ ਲੁੱਕ। ਉਹ ਅੰਦਰ ਦੇ ਸਾਹਮਣੇ ਜੋ ਗੋਲਡਨ ਗੇਟ ਆ ਉਹ ਬੰਦ ਆ, ਉਹ ਓਪਨ ਹੋਣਗੇ, ਅਰਦਾਸ ਹੋਊਗੀ, ਫਿਰ ਲੋਕ ਆ ਜਿਹੜੇ ਉਹ ਚੱਲਣਗੇ।
ਹਾਂਜੀ, ਹਾਂਜੀ।
ਸਾਈਡ ਤੋਂ ਯਾਰ। ਵਾਹਿਗੁਰੂ, ਸਾਈਡ ਤੋਂ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਬਾਬਾ ਨਾਮ ਸਿੰਘ ਜੀ ਦੇ ਡੇਰੇ ਕੋਲੋਂ ਵੀ ਸੰਗਤ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ ਅੱਗੇ।
ਸਤਿ ਸ਼੍ਰੀ ਅਕਾਲ।
ਜੀ ਸੰਗਤ ਜੀ, ਆਪਾਂ ਪਹੁੰਚੇ ਗੋਦਾਵਰੀ ਦੇ ਕਿਨਾਰੇ, ਜਿੱਥੋਂ ਗਾਗਰ ਨੂੰ ਭਰਿਆ ਜਾਣਾ। ਫਿਰ ਮਹਾਰਾਜ ਦੇ ਦਰ ਤੇ ਇਹਦਾ ਪਾਣੀ ਦਾ ਇਸ਼ਨਾਨ ਜਿਹੜਾ ਉਹ ਕਰਵਾਇਆ ਜਾਊਗਾ। ਇਸ ਜਗ੍ਹਾ ਤੋਂ ਜਿਹੜਾ ਹੈਗਾ ਜਲ ਭਰਿਆ ਜਾਂਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬਾਬਾ, ਇੱਕ ਸੈਕਿੰਡ ਬਾਬਾ ਜੀ।
ਮਾਤਾ ਜੀ, ਸਟਾਰਟ ਹੋ ਗਿਆ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।